ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਦੇਸ਼ ਵਿਦੇਸ਼ ਦੀਆਂ ਵੱਡੀਆਂ ਖਬਰਾਂ ਤੇ। ਦੇਸ਼ ਦੇ ਕਈ ਸੂਬਿਆਂ ਵਿੱਚ ਚੋਣਾਂ, ਪੰਜਾਬ, ਮਹਾਰਾਸ਼ਟਰ ਸਣੇ ਪੰਜ ਸੂਬਿਆਂ ਵਿੱਚ ਵਿਧਾਨ ਸਭਾ ਚੋਣਾਂ, ਨਾਂਦੇੜ ਸਾਹਿਬ ਵਿੱਚ ਲੋਕ ਸਭਾ ਚੋਣ, ਸ਼ਾਮ ਛੇ ਵਜੇ ਤੱਕ ਚੱਲੇਗੀ VOTING, ਤੇਈ ਨਵੰਬਰ ਨੂੰ ਆਉਣਗੇ ਨਤੀਜੇ। ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ ਤੇ ਜ਼ਿਮਨੀ ਚੋਣਾਂ, ਵਿਧਾਨ ਸਭਾ ਹਲਕਾ ਗਿੱਦੜਬਾਹਾ, ਬਰਨਾਲਾ, ਡੇਰਾ ਬਾਬਾ ਨਾਨਕ ਅਤੇ ਚੱਬੇਵਾਲ ਵਿੱਚ VOTING। VOTING ਦੌਰਾਨ ਡੇਰਾ ਬਾਬਾ ਨਾਨਕ ਵਿੱਚ ਮਾਹੌਲ ਬਣਿਆ ਤਣਾਅਪੂਰਨ। ਝਾਰਖੰਡ ਦੀਆਂ ਅਠੱਤੀ ਸੀਟਾਂ ਤੇ VOTING, ਧਨਬਾਦ ਵਿੱਚ ਭਾਜਪਾ ਉਮੀਦਵਾਰ ਸ਼ਤਰੂਘਨ ਮਹਾਤੋ ਅਤੇ ਰੋਹਿਤ ਯਾਦਵ ਦੇ ਸਮਰਥਕਾਂ ਵਿੱਚ ਹੋਈ ਝੜਪ, ਮਾਧੋਪੁਰ ਵਿੱਚ ਚੋਣ ਅਧਿਕਾਰੀ ਖਿਲਾਫ ਕੀਤੀ ਗਈ ਕਾਰਵਾਈ। ਮਹਾਰਾਸ਼ਟਰ ਦੀਆਂ ਦੋ ਸੌ ਅਠਾਸੀ ਸੀਟਾਂ ਤੇ VOTING, ਨਕਦੀ ਘੁਟਾਲੇ ਤੇ ਵਿਨੋਦ ਤਾਵੜੇ ਨੇ ਕਿਹਾ ਰਾਹੁਲ ਗਾਂਧੀ ਪੰਜ ਕਰੋੜ ਰੁਪਏ ਮਿਲਣ ਦਾ ਦੇਣ ਸਬੂਤ, ਤੁਲੇ ਪੋਲਿੰਗ ਬੂਥ ਤੇ ਹੋਈ ਲੜਾਈ। VOTING ਦੌਰਾਨ ਯੂਪੀ ਦੇ ਮੀਰਾਪੁਰ ਵਿੱਚ ਹੋਇਆ ਹੰਗਾਮਾ, ਪੁਲਿਸ ਟੀਮ ਤੇ ਕੀਤਾ ਗਿਆ ਪਥਰਾਅ। ਯੂਪੀ ਦੇ ਮੁਜ਼ੱਫਰਨਗਰ ਵਿੱਚ VOTING ਦੌਰਾਨ ਪੁਲਿਸ ਤੇ ਹੋਏ ਪਥਰਾਅ ਵਿੱਚ ਲਾਠੀਆਂ ਨਾਲ ਭੀੜ ਨੂੰ ਖਦੇੜਿਆ, ਥਾਣਾ ਇੰਚਾਰਜ ਸਮੇਤ ਕਈ ਜ਼ਖਮੀ। ਯੂਪੀ ਦੇ ਕੁੰਡਰਕੀ ਵਿਧਾਨ ਸਭਾ ਸੀਟ ਤੇ ਮਚਿਆ ਹੰਗਾਮਾ, ਸਪਾ ਉਮੀਦਵਾਰ ਹਾਜੀ ਰਿਜ਼ਵਾਨ ਦੀ ਪੁਲਿਸ ਨਾਲ ਹੋਈ ਝੜਪ। ਜੀ ਵੀਹ ਸੰਮੇਲਨ ਵਿੱਚ ਭਾਰਤ ਤੋਂ ਚੀਨ ਦੀ ਸਿੱਧੀ ਉਡਾਣ ਸ਼ੁਰੂ ਕਰਨ ਤੇ ਹੋਈ ਚਰਚਾ, ਮਾਨਸਰੋਵਰ ਯਾਤਰਾ ਮੁੜ ਸ਼ੁਰੂ ਕਰਨ ਤੇ ਵੀ ਕੀਤੀ ਗਈ ਚਰਚਾ। ਫੋਟੋ ਸੈਸ਼ਨ ਦੌਰਾਨ ਟਰੂਡੋ ਨਾਲ ਨਜ਼ਰ ਆਏ ਪੀਐਮ ਮੋਦੀ। ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਹੋਵੇਗੀ ਨੀਟ ਜੇਈ ਮੇਨਸ ਦੀ ਤਿਆਰੀ, ਅੱਜ ਤੋਂ ਸ਼ੁਰੂ ਹੋਣਗੀਆਂ ਆਨਲਾਈਨ ਕਲਾਸਾਂ। ਆਈਆਈਟੀ ਕਾਨਪੁਰ ਤੋਂ ਏਆਈ ਆਧਾਰਿਤ ਸਾਫਟਵੇਅਰ ਕੀਤਾ ਗਿਆ ਤਿਆਰ। ਹੁਣ ਅਸਾਮ ਦੇ ਕਰੀਮਗੰਜ ਦਾ ਨਾਂ ਹੋਵੇਗਾ ਸ਼੍ਰੀ ਭੂਮੀ, ਸੀਐਮ ਹਿਮੰਤਾ ਬਿਸਵਾ ਨੇ ਕਿਹਾ ਸੌ ਸਾਲ ਪਹਿਲਾਂ ਰਬਿੰਦਰਨਾਥ ਟੈਗੋਰ ਨੇ ਰੱਖਿਆ ਸੀ ਇਹ ਨਾਂ। ਬਲਵੰਤ ਸਿੰਘ ਰਾਜੋਆਣਾ ਜੇਲ੍ਹ ਤੋਂ ਆਇਆ ਬਾਹਰ, ਲੁਧਿਆਣਾ ਵਿੱਚ ਭਰਾ ਦੇ ਭੋਗ ਵਿੱਚ ਹੋਇਆ ਸ਼ਾਮਿਲ, ਕੁਝ ਘੰਟਿਆਂ ਲਈ ਮਿਲੀ ਸੀ ਪੈਰੋਲ। ਮਨੀਪੁਰ ਹਿੰਸਾ ਕਾਰਨ ਤਿੰਨ ਜ਼ਿਲ੍ਹਿਆਂ ਵਿੱਚ ਕਰਫਿਊ ਵਿੱਚ ਢਿੱਲ, ਇੰਟਰਨੈਟ ਬਹਾਲ। ਮੱਲਿਕਾਰਜੁਨ ਖੜਗੇ ਨੇ ਰਾਸ਼ਟਰਪਤੀ ਨੂੰ ਲਿਖਿਆ, ਜਲਦ ਦਿਓ ਦਖਲ, ਪੈਨਲ ਅੱਜ ਗ੍ਰਹਿ ਮੰਤਰਾਲੇ ਨੂੰ ਸੌਂਪੇਗਾ ਰਿਪੋਰਟ। ਅਠਾਰਾਂ ਹਜ਼ਾਰ ਫੁੱਟ ਤੇ ਫੇਲ ਹੋਇਆ ਜੈਪੁਰ ਦੇਹਰਾਦੂਨ ਫਲਾਈਟ ਦਾ ਇੰਜਣ, ਸੱਤਰ ਯਾਤਰੀ ਸੀ ਸਵਾਰ, ਦਿੱਲੀ ਵਿੱਚ ਕਰਵਾਈ ਗਈ emergency landing. Film the Sabarmati report ਨੂੰ ਹਰਿਆਣਾ ਵਿੱਚ ਕੀਤਾ ਗਿਆ ਟੈਕਸ ਫ੍ਰੀ, ਸੀਐਮ ਨਾਇਬ ਸੈਣੀ ਨੇ ਕੀਤਾ ਐਲਾਨ, ਕਿਹਾ ਇਤਿਹਾਸ ਦੀ ਸ਼ਰਮਨਾਕ ਘਟਨਾ, ਫਿਲਮ ਵਿੱਚ ਦਿਖਾਇਆ ਗਿਆ ਸੱਚ।
ਕਾਂਗਰਸੀ ਸੰਸਦ ਮੈਂਬਰ ਸ਼ਸ਼ੀ ਥਰੂਰ ਨੇ ਕਿਹਾ, ਨਵੰਬਰ ਤੋਂ ਜਨਵਰੀ ਤੱਕ ਰਹਿਣ ਦੇ ਯੋਗ ਨਹੀਂ ਦਿੱਲੀ, ਕੀ ਇਸ ਨੂੰ ਹੀ ਰਹਿਣਾ ਚਾਹੀਦਾ ਹੈ ਦੇਸ਼ ਦੀ ਰਾਜਧਾਨੀ? ਪੰਜ ਸੌ ਤੱਕ ਪਹੁੰਚ ਗਿਆ A Q I। Delhi ਵਿੱਚ ਪ੍ਰਦੂਸ਼ਣ ਦੇ ਚਲਦੇ ਉਨਾਸੀ ਉਡਾਣਾਂ ਹੋਈਆਂ ਲੇਟ, ਛੇ ਨੂੰ ਮੋੜਿਆ ਗਿਆ ਵਾਪਸ। ਪੰਜਾਹ ਫੀਸਦ ਸਰਕਾਰੀ ਕਰਮਚਾਰੀ ਘਰੋਂ ਕਰਨਗੇ ਕੰਮ। ਪੰਜਾਬ ਦੇ ਪੰਦਰਾਂ ਜ਼ਿਲ੍ਹਿਆਂ ਵਿੱਚ ਧੁੰਦ ਦਾ ਅਲਰਟ, ਪੰਜ ਸ਼ਹਿਰਾਂ ਵਿੱਚ A Q I ਦੋ ਸੌ ਨੂੰ ਕਰ ਗਿਆ ਪਾਰ, ਦਸ ਡਿਗਰੀ ਡਿੱਗਿਆ ਤਾਪਮਾਨ। ਚੰਡੀਗੜ੍ਹ ਵਿੱਚ ਹਵਾ ਦੀ ਗੁਣਵੱਤਾ ਵਿੱਚ ਹੋਇਆ ਸੁਧਾਰ। ਮੱਧ ਪ੍ਰਦੇਸ਼, ਰਾਜਸਥਾਨ ਸਮੇਤ ਅੱਠ ਸੂਬਿਆਂ ਵਿੱਚ ਸੰਘਣੀ ਧੁੰਦ, ਕਾਨਪੁਰ ਵਿੱਚ ਵਿਜ਼ਿਬਿਲਿਟੀ ਜ਼ੀਰੋ, ਗਿਆਰਾਂ ਸੂਬਿਆਂ ਵਿੱਚ ਮੀਂਹ ਦਾ ਅਲਰਟ ਕੀਤਾ ਗਿਆ ਜਾਰੀ। ਪ੍ਰਦੂਸ਼ਣ ਕਾਰਨ ਰਾਜਸਥਾਨ ਦੇ ਸਕੂਲਾਂ ਵਿੱਚ ਛੁੱਟੀਆਂ ਦਾ ਕੀਤਾ ਗਿਆ ਐਲਾਨ। ਬੀਕਾਨੇਰ, ਖੈਰਥਲ ਅਤੇ ਕਰੌਲੀ ਵਿੱਚ A Q I ਤਿੰਨ ਸੌ ਤੋਂ ਪਾਰ, ਹੁਣ ਦਿਨ ਵੇਲੇ ਵੀ ਡਿੱਗਣ ਲੱਗਾ ਪਾਰਾ। ਹਰਿਆਣਾ ਵਿੱਚ ਸ਼ੀਤ ਲਹਿਰ ਦੀ ਹੋਈ ਸ਼ੁਰੂਆਤ, ਹਿਸਾਰ ਵਿੱਚ ਲਗਾਤਾਰ ਡਿੱਗ ਰਿਹਾ ਪਾਰਾ। ਇਹ ਸਨ ਦੇਸ਼ ਵਿਦੇਸ਼ ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।